ਟੀਮ ਇੰਡੀਆ ਨੇ ਜ਼ਿੰਬਾਬਵੇ ਖਿਲਾਫ ਦੂਜੇ ਟੀ ਟਵੰਟੀ ਮੈਚ ਵਿੱਚ ਦਸ ਵਿਕਟਾਂ ਨਾਲ ਬਾਜ਼ੀ ਮਾਰੀ। ਭਾਰਤ ਨੇ ਦੂਜਾ ਟੀ ਟਵੰਟੀ ਪੰਜਾਬ ਦੇ ਖਿਡਾਰੀਆਂ ਦੇ ਆਸਰੇ ਇੱਕ ਤਰਫਾ ਅੰਦਾਜ਼ 'ਚ ਜਿੱਤਿਆ। ਮਨਦੀਪ ਸਿੰਘ ਦੀ ਬੱਲੇਬਾਜ਼ੀ ਅਤੇ ਬਰਿੰਦਰ ਸਰਾਂ ਦੀ ਗੇਂਦਬਾਜ਼ੀ ਨੇ ਭਾਰਤ ਦੀ ਜਿੱਤ 'ਚ ਖਾਸ ਯੋਗਦਾਨ ਪਾਇਆ। ਭਾਰਤ ਨੇ ਜ਼ਿੰਬਾਬਵੇ ਦਾ ਰੱਖਿਆ ਸੌ ਰਨ ਦਾ ਟੀਚਾ ਤੇਰਾਂ ਦਸ਼ਮਲਵ ਇੱਕ ਓਵਰਾਂ ਵਿੱਚ ਹੀ ਪਾਰ ਕਰ ਲਿਆ। ਭਾਰਤ ਲਈ ਮਨਦੀਪ ਸਿੰਘ ਨੇ ਨਾਬਾਦ ਅਰਧ ਸੈਂਕੜਾ ਜੜਿਆ। ਮਨਦੀਪ ਸਿੰਘ ਨੇ ਚਾਲੀ ਗੇਂਦਾਂ ਤੇ ਨਾਬਾਦ ਬਵੰਜਾ ਰਨ ਦੀ ਪਾਰੀ ਖੇਡੀ। ਮਨਦੀਪ ਦੀ ਪਾਰੀ 'ਚ ਛੇ ਚੌਕੇ ਅਤੇ ਇੱਕ ਛੱਕਾ ਸ਼ਾਮਲ ਸੀ। ਦੂਜੇ ਪਾਸੇ ਲੋਕੇਸ਼ ਰਾਹੁਲ ਸੰਤਾਲੀ ਰਨ ਬਣਾ ਕੇ ਨਾਬਾਦ ਰਹੇ। ਇਸ ਤੋਂ ਪਹਿਲਾਂ ਗੇਂਦਬਾਜ਼ੀ ਮੌਕੇ ਟੀਮ ਇੰਡੀਆ ਲਈ ਬਰਿੰਦਰ ਸਰਾਂ ਨੇ ਸ਼ਾਨਦਾਰ ਖੇਡ ਵਿਖਾਈ। ਬਰਿੰਦਰ ਨੇ ਭਾਰਤ ਲਈ ਟੀ ਟਵੰਟੀ ਮੈਚਾਂ 'ਚ ਬੈਸਟ ਡੈਬਿਊ ਅੰਕੜੇ ਹਾਸਲ ਕੀਤੇ। ਧੋਨੀ ਨੇ ਬਰਿੰਦਰ ਸਰਾਂ ਨੂੰ ਟੀ ਟਵੰਟੀ 'ਚ ਡੈਬਿਊ ਕਰਨ ਦਾ ਮੌਕਾ ਦਿੱਤਾ ਅਤੇ ਬਰਿੰਦਰ ਨੇ ਕਪਤਾਨ ਲਈ ਧਮਾਕੇਦਾਰ ਸਪੈਲ ਪਾ ਕੇ ਟੀਮ ਇੰਡੀਆ ਨੂੰ ਸ਼ਾਨਦਾਰ ਸ਼ੁਰੂਆਤ ਦਿੱਤੀ। ਬਰਿੰਦਰ ਨੇ ਆਪਣੇ ਓਪਨਿੰਗ ਸਪੈਲ 'ਚ ਤਿੰਨ ਓਵਰ ਸੁੱਟੇ। ਇਹਨਾਂ ਤਿੰਨ ਓਵਰਾਂ 'ਚ ਬਰਿੰਦਰ ਸਰਾਂ ਨੇ ਸਿਰਫ ਨੌਂ ਰਨ ਦੇ ਕੇ ਚਾਰ ਵਿਕਟ ਆਪਣੇ ਨਾਮ ਕੀਤੇ। ਬਰਿੰਦਰ ਦੇ ਧਮਾਕੇਦਾਰ ਸਪੈਲ ਦੇ ਆਸਰੇ ਭਾਰਤ ਨੇ ਪਹਿਲੇ ਪੰਜ ਓਵਰਾਂ ਵਿੱਚ ਹੀ ਜ਼ਿੰਬਾਬਵੇ ਨੂੰ ਅਠਾਈ ਰਨ ਦੇ ਸਕੋਰ ਤੇ ਚਾਰ ਝਟਕੇ ਦੇ ਦਿੱਤੇ ਸੀ। ਬਰਿੰਦਰ ਨੇ ਮੈਚ ਵਿੱਚ ਅਠਾਰ੍ਹਵੇਂ ਓਵਰ 'ਚ ਆਪਣੇ ਸਪੈਲ ਦਾ ਆਖਰੀ ਓਵਰ ਕਰਵਾਇਆ, ਪਰ ਇਸ ਓਵਰ 'ਚ ਬਰਿੰਦਰ ਕੋਈ ਵਿਕਟ ਹਾਸਲ ਨਹੀਂ ਕਰ ਸਕੇ। ਬਰਿੰਦਰ ਸਰਾਂ ਨੇ ਆਪਣੇ ਚਾਰ ਓਵਰਾਂ 'ਚ ਦਸ ਰਨ ਦੇ ਕੇ ਚਾਰ ਵਿਕਟ ਲਏ। ਬਰਿੰਦਰ ਤੋਂ ਇਲਾਵਾ ਜਸਪ੍ਰੀਤ ਬੁਮਰਾਹ ਨੇ ਵੀ ਦਮਦਾਰ ਗੇਂਦਬਾਜ਼ੀ ਕੀਤੀ ਅਤੇ ਚਾਰ ਓਵਰਾਂ 'ਚ ਗਿਆਰਾਂ ਰਨ ਦੇ ਕੇ ਤਿੰਨ ਵਿਕਟ ਹਾਸਲ ਕੀਤੇ। ਬਰਿੰਦਰ ਦੇ ਸਪੈਲ ਦੇ ਆਸਰੇ ਭਾਰਤ ਨੇ ਜ਼ਿੰਬਾਬਵੇ ਨੂੰ ਨਿਰਧਾਰਿਤ ਵੀਹ ਓਵਰਾਂ 'ਚ ਨੜਿਨਵੇਂ ਰਨ ਤੇ ਰੋਕ ਦਿੱਤਾ। ਹੁਣ ਤਿੰਨ ਮੈਚਾਂ ਦੀ ਇਹ ਸੀਰੀਜ਼ ਇੱਕ ਇੱਕ ਦੀ ਬਰਾਬਰੀ ਤੇ ਪਹੁੰਚ ਗਈ ਹੈ। ਪਹਿਲਾ ਮੈਚ ਜ਼ਿੰਬਾਬਵੇ ਦੀ ਟੀਮ ਨੇ ਜਿੱਤਿਆ ਸੀ।